ਗੁਰੂ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ ਪਰਮਿੰਦਰ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਹੁਕਮਨਾਮਾ ਸਾਹਿਬ ਸਰਵਣ ਕਰਵਾਏ ਹਨ, ਅਤੇ ਨਾਲ ਹੀ ਬਹੁਤ ਬਹੁਤ ਧੰਨਵਾਦ ਹੈ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਹੋਰਾਂ ਦਾ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਸਾਹਿਬ, ਜਿਨ੍ਹਾਂ ਨੇ ਆਪ ਜੀ ਨੂੰ ਕੀਰਤਨ ਸਰਵਣ ਕਰਵਾਏ ਹਨ। ਸਾਧ ਸੰਗਤ ਜੀ, ਆਉਂਦੇ ਸ਼ਨੀਚਰਵਾਰ ਜੋ ਨਿਸ਼ਾਨ ਸਾਹਿਬ ਦੇ ਚੋਲੇ ਬਦਲਣ ਦੀ ਸੇਵਾ ਸਵੇਰੇ ਦਸ ਵਜੇ ਹੋਵੇਗੀ। ਸੋ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਸ ਸੇਵਾ ਵਿੱਚ ਹਿੱਸਾ ਲੈਣਾ ਜੀ। ਅਤੇ ਇੱਕ ਨਾਲ ਜ਼ਰੂਰੀ ਬੇਨਤੀ ਹੈ ਕਿ ਕੋਈ ਵੀ ਕੱਪੜਾ ਜਾਂ ਕੋਈ ਹੋਰ ਵਸਤ ਜੋ ਨਿਸ਼ਾਨ ਸਾਹਿਬ ਤੇ ਬੰਨ੍ਹਣ ਨੂੰ ਇੱਦਾਂ ਦਾ ਕੋਈ ਵੀ ਨਾ ਲੈ ਕੇ ਆਵੇ, ਇਹ ਬਹੁਤ ਜ਼ਰੂਰੀ ਬੇਨਤੀ ਹੈ। ਖਾਲਸਾ ਸਾਜਨਾ ਦਿਵਸ ਵਿਸਾਖੀ ਜੋ ਹੈ, ਉਹ ਤੇਰਾਂ ਤਰੀਕ ਨੂੰ ਗੁਰੂ ਘਰ ਵਿੱਚ ਮਨਾਇਆ ਜਾ ਰਿਹਾ ਹੈ। ਉਸ ਦਿਨ ਸਾਰਾ ਹੀ ਦਿਨ ਸ਼ਬਦ ਕੀਰਤਨ, ਕਥਾ ਵਿਚਾਰਾਂ ਪੂਰਾ ਦਿਨ ਨਿਰੰਤਰ ਚੱਲਦੇ ਰਹਿਣਗੇ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਹਾਜ਼ਰੀਆਂ ਭਰਨੀਆਂ ਜੀ। ਇੱਕ ਮੇਰੀ ਬਹੁਤ ਹੀ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਇੱਧਰ ਹੈਂਡੀਕੈਪ ਪਾਰਕਿੰਗ ਹਨ, ਇਹ ਸੁਵਿਧਾ ਸਿਰਫ ਤੇ ਸਿਰਫ ਜਿਹੜੇ ਵਿਅਕਤੀ ਜੋ ਦੂਰ ਤੱਕ ਚੱਲ ਨਹੀਂ ਸਕਦੇ ਉਹਨਾਂ ਲਈ ਹੈ। ਸੋ ਕਿਰਪਾ ਕਰਕੇ ਇੱਥੇ ਗੱਡੀਆਂ ਨਾ ਪਾਰਕ ਕਰਿਆ ਕਰਨ, ਇਹ ਬਹੁਤ ਜ਼ਰੂਰੀ ਬੇਨਤੀ ਹੈ। ਇੱਕ ਪੰਜਾਹ ਡਾਲਰ ਦਾ ਬਿੱਲ ਜੋ ਇੱਥੇ ਡਿੱਗਿਆ ਹੋਇਆ ਮਿਲਿਆ ਸੀਗਾ, ਅਗਰ ਉਹ ਕਿਸੇ ਦਾ ਹੋਵੇ ਤਾਂ ਆਫਿਸ ਦੇ ਵਿੱਚੋਂ ਲੈ ਲੈਣਾ, ਨਹੀਂ ਤੇ ਫਿਰ ਉਸ ਦੀ ਜੋ ਗੁਪਤ ਦਾਨ ਦੇ ਵਿੱਚ ਰਸੀਦ ਕੱਟ ਦਿੱਤੀ ਜਾਵੇਗੀ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਹੁਣ ਸਮਾਂ ਹੈ ਦੁਬਾਰਾ ਕੀਰਤਨ ਦਾ। ਕੀਰਤਨ ਦੀ ਹਾਜ਼ਰੀ ਭਰਨਗੇ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ, ਜੋ ਆਪ ਜੀ ਨੂੰ ਦੋ ਵੱਜ ਕੇ ਪੰਦਰਾਂ ਮਿੰਟ ਤੱਕ ਕੀਰਤਨ ਨਾਲ ਜੋੜਨਗੇ। ਆਓ ਬੜੇ ਪਿਆਰ ਸਤਿਕਾਰ ਨਾਲ ਇਹਨਾਂ ਪਾਸੋਂ ਕੀਰਤਨ ਸਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।